ਸਦੀਕ ਸਾਹਿਬ, ਅੱਜ ਕੱਲ੍ਹ ਨਾ ਸ਼ਾਇਦ ਨਵੇਂ ਨਵੇਂ ਬ੍ਰਾਂਡ ਚੱਲ ਪਏ ਆ, ਕੋਈ ਗੁੱਚੀ ਪਾਉਂਦਾ, ਟੌਮੀ ਪਾਉਂਦਾ, ਕੋਈ ਐਲਵੀ ਦੇ ਬੂਟ ਪਾਉਂਦਾ। ਮੈਨੂੰ ਲੱਗਦਾ ਸ਼ਾਇਦ ਤੁਹਾਨੂੰ ਪਤਾ ਵੀ ਨਾ ਹੋਵੇ ਵੀ ਇਹੋ ਜਿਹੇ ਬ੍ਰਾਂਡ ਚੱਲ ਪਏ।
ਮੈਂ ਨਾਂ ਹੀ ਤੁਹਾਤੋਂ ਸੁਣ ਰਿਹਾ।
ਕਲਾਕਾਰ
ਟੌਮੀ ਤਾਂ ਕਿਸੇ ਕੁੱਤੇ ਦਾ ਨਾਂ ਹੁੰਦਾ ਸੀਗਾ।
ਕਲਾਕਾਰ ਕਹਿੰਦੇ ਆ ਵੀ ਅੱਜ ਕੱਲ੍ਹ ਕਲਾਕਾਰ ਕਹਿੰਦੇ ਆ ਵੀ ਮੇਰੇ ਗੁੱਟ ਤੇ 15 ਲੱਖ ਦੀ ਘੜੀ ਬੰਨ੍ਹੀ ਹੈ, ਮੇਰੇ ਕੋਲ ਗੱਡੀ 2 ਕਰੋੜ ਦੀ ਹੈ।
ਪਹਿਲੀ ਵਾਰ।
ਸਦੀਕ ਦਾ ਇਹ ਦੇਸੀ ਕੁੜਤਾ ਪਜਾਮਾ, ਉਹੀ ਚਿੱਟੇ ਬੂਟ, ਸਿਰ ਤੇ ਚਿੱਟੀ ਪੱਗ, ਤੁਰਲਾ, ਇਹ ਸਾਰਾ ਕੁਝ, ਇਹ ਸਟਾਈਲ ਮਤਲਬ ਇੰਨਾ ਲੰਬਾ ਸਮਾਂ ਚੱਲਣਾ, ਤੇ ਤੁਸੀਂ ਜ਼ਮਾਨਾ ਜਿੰਨਾ ਮਰਜ਼ੀ ਬਦਲਿਆ ਸਦੀਕ ਸਾਹਿਬ, ਤੁਸੀਂ ਆਪਣੇ ਆਪ ਨੂੰ ਬਦਲਿਆ ਨਹੀਂ, ਲੋਕਾਂ ਨੇ ਫਿਰ ਵੀ ਤੁਹਾਨੂੰ ਐਕਸੈਪਟ ਕੀਤਾ। ਤੁਸੀਂ ਕਦੀ ਇਸ ਗੱਲ ਨੂੰ ਸੋਚਿਆ ਵੀ ਜੱਟਾ ਤੇਰਾ ਸਾਰਾ ਕੁਝ ਹੀ ਚੱਲੀ ਜਾਂਦਾ?
ਸੋਢੀ ਸਾਹਿਬ, ਜਿੱਥੇ ਤੱਕ ਤਾਂ ਸਾਦਗੀ ਦਾ ਤਾਅਲੁਕ ਹੈ, ਸਿਆਣਿਆਂ ਤੋਂ ਗੱਲਾਂ ਸੁਣੀਆਂ ਨੇ ਵੀ ਖਾਈਏ ਦਾਲ ਜਿਹੜੀ ਨਿਭੇ ਨਾਲ।
ਹਾਂਜੀ। ਜੀ।
ਇਹ ਪਹਿਲੀ ਗੱਲ ਹੈ।
ਹਾਂਜੀ।
ਦੂਜੀ ਗੱਲ ਰਹੀ ਵੀ ਲੋਕ 15,000 ਦੀ, 15 ਲੱਖ ਦੀ ਘੜੀ ਬੰਨ੍ਹਦੇ ਨੇ ਤੇ 2 ਕਰੋੜ ਦੀ ਗੱਡੀ ਲੈਂਦੇ ਨੇ।
15 ਲੱਖ ਦੀ ਜੀ। ਹਾਂਜੀ।
ਤੁਹਾਡੇ ਨਹੀਂ ਹੋਵੇ, ਪਰਮਾਤਮਾ ਨੂੰ ਹੋਰ ਇਦੂੰ ਵੱਧ ਦੇ ਦੇਵੇ।
ਹਾਂਜੀ।
ਮੈਂ ਕਿਸੇ ਦਾ ਪੱਕਾ ਦੇਖ ਕੇ ਕੱਚਾ ਢਾਹੁੰਦਾ ਨਹੀਂ ਹੈਗਾ।
ਬਿਲਕੁਲ ਠੀਕ ਹੈ।
ਹੈ ਜੀ, ਪਰਮਾਤਮਾ ਨੇ ਮੈਨੂੰ ਸਬਰ ਸ਼ੁਕਰ ਇੰਨਾ ਦਿੱਤਾ ਕਿ ਮੈਂ ਕਦੇ ਕਿਸੇ ਵੱਲ ਦੇਖ ਕੇ ਨਾ ਐ ਨਹੀਂ ਹੋਇਆ ਵੀ ਆਹ ਕੀ ਹੈ, ਨੋ।